ਕਿਸਾਨਾਂ ਦੀ ਸਭ ਤੋਂ ਵੱਡੀ ਜਥੇਬੰਦੀ ਉਗਰਾਹਾ ਜਥੇਬੰਦੀ ਨੂੰ ਇਸ ਵੇਲੇ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ ਕਿਉਂਕਿ ਵੱਡੀਗੜ੍ਹ ਦੇ ਵਿੱਚ ਬੀਬੀਆਂ ਦੇ ਵੱਲੋਂ ਉਗਰਾਹਾ ਜਥੇਬੰਦੀ ਨੂੰ ਛੱਡਣ ਦਾ ਐਲਾਨ ਕਰ ਦਿੱਤਾ ਗਿਆ ਹੈ ਮੈਲਾ ਆਗੂਆਂ ਤੇ ਪਿੰਡਕਾਈ ਦੀਆਂ ਔਰਤਾਂ ਨੇ ਸਮੂਹਿਕ ਤੌਰ ਤੇ ਅਸਤੀਫਾ ਦਿੱਤਾ ਹੈ ਇਹ ਸਾਰੀਆਂ ਮੈਲਾ ਆਗੂ ਦਿੱਲੀ ਮੋਰਚੇ ਤੋਂ ਲਗਾਤਾਰ ਉਗਰਾਹ ਜਥੇਬੰਦੀ ਦੇ ਨਾਲ ਜੁੜੀਆਂ ਹੋਈਆਂ ਸਨ ਇਹਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਨੇ ਕਿ ਜੂਨੀਅਰ ਦੇ ਕੁਝ ਆਗੂਆਂ ਦਾ ਔਰਤਾਂ ਪ੍ਰਤੀ ਵਤੀਰਾ ਸਹੀ ਨਹੀਂ ਹੈ ਉਹ ਔਰਤਾਂ ਨੂੰ ਬਾਲਟੀਆਂ ਦਸਦੇ ਨੇ ਮੈਲਾ ਆਗੂਆਂ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦੇ ਆਗੂਆਂ ਉਤੇ ਹੋਰ ਵੀ ਵੱਡੇ ਸਵਾਲ ਚੁੱਕੇ ਨੇ ਕੀ ਕੁਝ ਕਹਿਣਾ ਇਹਨਾਂ ਔਰਤਾਂ ਦਾ ਤੁਸੀਂ ਵੀ ਸੁਣੋ ਅਗਰ ਆਹ ਜਥੇਬੰਦੀ ਜੀ ਕੰਮ ਕਰਦੀ ਸੀ ਜੀ ਅਸੀਂ ਉਹਨਾਂ ਨੂੰ ਸਤੀਫਾ ਦੇ ਚੁੱਕੇ ਹਾਂ ਅਸੀਂ ਕੀ ਕਾਰਨ ਹੈ ਸਤੀਫਾ ਦੇਣ ਦਾ ਸਤੀਫਾ ਜੀ ਕਈ ਆਗੋਂ ਦੇ ਬਤਾਰੇ ਨਹੀਂ ਸਹੀ ਸੀ ਜੀ ਸਾਡੀ ਕੋਈ ਗੱਲ ਸੁਣੀ ਨਹੀਂ ਜਾਂਦੀ ਸੀ ਜਦੋਂ ਅਸੀਂ ਕੋਈ ਵੀ ਗੱਲ ਰੱਖਦੇ ਹਾਂ ਸਾਨੂੰ ਪਿੰਡ ਚੋਂ ਕੋਈ ਵੀ ਗੱਲ ਕਹਿੰਦਾ ਇਹ ਕੋਲ ਸਾਡੀ ਕੋਈ ਸੁਣਦੇ ਨਹੀਂ ਤੇ ਹੁੰਦਾ ਪਤਾ ਨਹੀਂ ਤਾਂ ਗਾਹਾਂ ਤੱਕ ਬਲਾਕ ਤੱਕ ਪਹੁੰਚਾਉਂਦੇ ਨਹੀਂ ਸੀ ਪਤਾ ਨਹੀਂ ਆਪਦੇ ਲਵੀ ਰੱਖ ਲੈਂਦੇ ਸੀ ਉਸ ਕਰਕੇ ਅਸੀਂ ਤੰਗ ਆ ਕੇ ਨਾ ਤਾਂ ਅਸਤੀਫਾ ਦੇਤਾ ਜੀ ਤਰ੍ਹਾਂ ਦਾ ਜਿਹੜਾ ਬਤੀਰਾ ਸੀ ਜਿਹੜਾ ਤੁਸੀਂ ਇਜਾਮ ਲਾ ਰਹੇ ਹੋ ਬਤੀਰਾ ਵਿੱਚ ਇੱਕ ਇਹੋ ਜਿਹਾ ਬੰਦੇ ਨੇ ਜੀ ਬਸ ਅਸੀਂ ਕਹਿ ਨਹੀਂ ਸਕਦੇ ਕਿ ਕਿਉਂਕਿ ਵਿੱਚ ਵੀ ਟੀ ਪਹਿਣ ਦਾ ਨਾ ਆ ਜਾਂਦਾ ਜੀ ਸਿਪਤੀ ਆਪਾਂ ਦੇ ਸੰਝੇ ਆਪਾਂ ਸਾਰੇ ਉਹ ਸੀ ਜਾਗਰੂਕ ਕਰ ਨਹੀਂ ਸਕਦੇ ਹੈਗੇ ਇਸ ਤੇ ਬੇਸ ਲੋੜ ਤੇ ਬਤੀਰਾ ਸਹੀ ਨਹੀਂ ਤੇ ਫਿਰ ਅਸੀਂ ਜੋ ਉਹ ਬੰਦੇ ਦੇ ਸੀ ਲਵੇ ਖੜਦੇ ਆ ਕੰਮ ਕਰਦੇ ਆ ਗਰਾਹਾਂ ਜਿੱਥੇ ਬੰਦੀ ਚ ਅਗਲਾ ਕਦੋਂ ਇਹ ਵੀ ਲੇਡੀ ਜਹੀ ਨਹੀਂ ਹੈ ਮੇਰੀ ਸਾਹਤ ਤੋਂ ਅਸੀਂ ਘਰੇ ਬੈਠੇ ਸਾਨੂੰ ਕਿਸੇ ਆਗੂ ਨੇ ਨਹੀਂ ਬਚੇ ਵੀ ਤੁਸੀਂ ਆਕਾਸ ਤੋਂ ਘਰੇ ਬੈਠੇ ਹੋ ਉਲਟਾ ਸਾਡੇ ਤੇ ਹੁਣ ਇਲਜ਼ਾਮ ਲਾਉਂਦੇ ਨੇ ਜੀ ਜੇ ਅਸੀਂ ਨੇ ਅਸਤੀਫਾ ਦੇਤਾ ਅਸਤੀਫਾ ਹੀ ਲਿਖਿਆ ਜੀ ਅਸੀਂ ਹੋਰ ਤਾਂ ਕੁਝ ਲਿਖਿਆ ਨਹੀਂ ਫਿਰ ਸਾਡੇ ਤੇ ਇਲਜ਼ਾਮ ਲਾਤੇ ਤੇ ਰਾਮਚੰਦ ਚੋਟੀਆਂ ਤਾਂ ਕਹਿੰਦਾ ਬਹੁਤ ਬਗਦਾ ਦਰਿਆ ਸੀ ਕਹਿੰਨੇ ਜੀ ਸੁਲਜੀ ਹੋ ਜਥੇਵੰਦੀ ਜਥੇਵੰਦੀ ਬਹੁਤ ਵਧੀਆ ਜਥੇਵੰਦੀ ਨਹੀਂ ਜੀ ਮਾੜੀ ਹੈਗੀ ਜੇ ਇੱਕ ਬੰਦਾ ਮਾਰਿਆ ਫਿਰ ਉਹ ਸਾਰਿਆਂ ਨੂੰ ਮਾਰੇ ਕਰ ਦਿੰਦਾ ਦੇਖੋ ਮੈਂ ਕਹਿੰਦਾ ਰਾਮਚੰਦ ਚੋਟੀਆਂ ਕਹਿੰਦਾ ਕਹਿੰਦਾ ਵਗਦਾ ਦਰਿਆ ਜੇ ਕਦੀ ਬਾਲਟੀ ਨਿਕਲ ਜੂਗੀ ਭੈਣਾਂ ਨੂੰ ਬਾਲਟੀਆਂ ਦੱਸਿਆ ਜਾਂਦਾ ਹੁਣ ਅਸੀਂ ਬਾਲਟੀਆਂ ਹੋ ਗਏ ਵੀਰੇ ਬਹੁਤ ਕੰਮ ਕਰਿਆ ਛੜਕਾਂ ਤੇ ਬੈਠੇ ਰੋੜਿਆਂ ਤੇ ਬੈਠੇ ਅਸੀਂ ਤੱਤੇ ਉੱਪਰੋਂ ਧੁੱਪ ਹੁੰਦੀ ਵੀਰੇ ਥੱਲੇ ਤੱਤੇ ਰੋੜੇ ਹੁੰਦੇ ਜਦ ਗੱਡੀ ਦੀ ਲਾਈਨ ਤੇ ਵਹਿੰਦੇ ਅਸੀਂ ਦੋ ਦੋ ਮਹੀਨੇ ਦੀ ਪੋਤੀ ਦੀ ਵੀਰੇ ਮੇਰੀ ਕੰਨ ਤੇ ਮੋਬਾਈਲ ਹੁੰਦਾ ਰੋਟੀ ਪਕਾਉਂਦੀ ਗੋਦੀ ਚ ਪੋਤੀ ਹੁੰਦੀ ਭੈਣਾਂ ਨੂੰ ਮੈਂ ਫੋਨ ਕਰਦੀ ਫਿਰ ਮੈਂ ਬਲਜੀਤ ਨੂੰ ਘਰ ਘਰ ਭੇਜਦੀ ਬਲਜੀਤ ਘਰ ਘਰ ਕਹਿ ਕੇ ਆ ਮੈਂ ਫੋਨ ਕਰਕੇ ਸਾਡੀ ਤਾਂ 70 80 ਬੁੜੀਆਂ ਇਕੱਠੀਆਂ ਕਰਦੇ ਵੀਰੇ ਅਸੀਂ ਲੈ ਕੇ ਜਾਂਦੀਆਂ ਹੁਣ ਲੈ ਜਾਣ ਕਿੰਨੇ ਟਾਈਮ ਤੋਂ ਜੁੜੇ ਹੋਏ ਸੀ ਤੁਸੀਂ ਅਸੀਂ ਜੁੜੇ ਤੇ ਵੀ ਜਦੋਂ ਅਸੀਂ ਦਿੱਲੀ ਸੰਘਰਸ਼ ਚੱਲਿਆ ਸੀ ਮੈਂ ਤਾਂ ਉਹ ਦੋਤੇ ਜੁੜੀ ਹੋਈ ਸੀ ਇਹਨਾਂ ਨਾਲ ਦਿੱਲੀ ਵੀ ਜਾ ਕੇ ਆਏ ਵੀਰੇ ਸਿਹ ਹਫਤਾ ਹਫਤਾ ਲਾ ਕੇ ਆਇਆ ਦਿੱਲੀ ਵੀ ਫਿਰ ਇੱਕ ਜਿਹੜੇ ਧੰਨੇ ਲੱਗੇ ਸੀ ਲੰਬੇ ਮੌਸਮ ਲੰਬੇ ਸਾਰਾ ਦਿਨ ਜਾਂਦੇ ਬਈ ਇੱਥੇ ਜਾਂਦੇ ਰੋਜ਼ ਰੋਜ਼ ਰੋਜ਼ਾਨਾ ਇਹ ਪੰਛੋਟੀ ਲੈ ਜਾਂਦੇ ਰਹੇ ਅਸੀਂ ਤੇ ਬਾਕੀ ਫਿਰ ਇਹ ਬਹਾਦਰ ਸਿੰਘ ਕਹਿੰਦਾ ਕਹਿੰਦਾ ਵੀ ਇਹਨਾਂ ਦੀ ਸਾਡੀ ਲੜਾਈ ਹੋ ਗਈ ਵੀਰੇ ਬੇਟਿਆਂ ਦੀ ਹੁੰਦਿਆਂ ਰਹਿੰਦੇ ਨੇ ਪਿੰਡ ਚ ਰਾਂਜਸਾ ਛੋਟੀਆਂ ਮੋਟੀਆਂ ਕੋਈ ਵੱਡੀ ਗੱਲ ਨਹੀਂ ਹੈਗੀ ਵੀਰੇ ਅਸੀਂ ਉਹਦਾ ਲਾਜ ਕਰਾਉਨੇ ਮੇਰੇ ਬੇਟੇ ਦਾ ਹਲੇ 25 ਟਾਂਕੇ ਨੇ ਉਹਦੇ ਲੱਤ ਟੁੱਟੀ ਹੋਈ ਹੈ ਮੈਂ ਤਾਂ ਹਜੇ ਲਾਜ ਕਰਾਉਂਦੀ ਫਿਰਦੇ ਅਸੀਂ ਤਾਂ ਕੋਈ ਨਾ ਹੋਣੀ ਤਰ ਹੈਗਾ ਰਾਫਟ ਨਹੀਂ ਦਿੱਤੀ ਥਾਣੇ ਚ ਇਹ ਕਹਿੰਦੇ ਨੇ ਇਲਜ਼ਾਮ ਲਾਉਂਦੇ ਨੇ ਸਾਡੇ ਤੇ ਕਹਿੰਦੇ ਸਾਥੋਂ ਧਾਰਾਂ ਲਵਾਉਂਦੀ ਫਿਰਦੀ ਐ ਸਾਨੂੰ ਕਹਿੰਦੀ ਵੀ ਐਨੀਆਂ ਮੇਰੇ ਤੇ ਧਾਰਾ ਲਾਓ ਐਨੀਆਂ ਸਾਨੂੰ ਉਹ ਬੰਦਾ ਦੇ ਦੇਣ ਵੀਰੇ ਇਹ ਜੋ ਸਾਟ ਅਸੀਂ ਜਾਣੀਆ ਸਾਡਾ ਕੰਮ ਜਾਂਦੇ ਕੋਸ ਬਣੇ ਉਹ ਬੰਦਾ ਦੇਣ ਲੈਣ ਜਿਹਨੇ ਇਹਨਾਂ ਨੂੰ ਕਿਹਾ ਵੀ ਧਾਰਾ ਲਵਾਉਂਦੀ ਫਿਰਦੀ ਐ ਅਸੀਂ ਤਾਂ ਹਜੇ ਰਾਬਟ ਵੀ ਨਹੀਂ ਦਿੱਤੇ ਸਾਨੂੰ ਲੋਕ ਕਹਿੰਦੇ ਨੇ ਵੀ ਰਾਬਟ ਦਿਓ ਅਸੀਂ ਵੀਰੇ ਮੈਂ ਆਪਣੇ ਬੇਟੇ ਨੂੰ ਇਲਾਜ ਕਰਾਉਂਦੀ ਬਿੱਦੇ ਇਲਾਜ ਕਰਾਏ ਤੋਂ ਬਾਅਦ ਸੋਚੂਗੀ ਜੋ ਡਾਕਟਰ ਦੀ ਰਿਪੋਰਟ ਆਊਗੀ ਫਿਰ ਕਦਮ ਚੱਕੂਗੀ ਮੈਂ ਆਪਣੇ ਦਮ ਤੇ ਚੱਕੂਗੀ ਵੀਰੇ ਮੈਂ ਜੱਥੇ ਬੰਦਿਆਂ ਨੂੰ ਕਿਉਂ ਲੂੰਗੀ ਵਿੱਚ ਨਾ ਜੱਥੇ ਬੰਦਿਆਂ ਨਾਲ ਮੈਂ ਕੋਈ ਗੱਲ ਕਰੀ ਲੋਕ ਮੇਰੇ ਮੂੰਹ ਤੇ ਆ ਕੇ ਗੱਲ ਕਰੇ ਕਿਹੜਾ ਕਹਿੰਦਾ ਵੀ ਉਹ ਭਰਵਜੀਤ ਨੇ ਸਾਨੂੰ ਆਏ ਕਿਹਾ ਵੀ ਇਹ ਧਾਰਾ ਲਾ ਦੋ ਇਹਦੇ ਚ ਕਹਿ ਫਿਰ ਲੈਹਰੇ ਵਾਲੇ ਮਾਸਲੇ ਚ ਜ ਮੇਰੇ ਬੇਟਾ ਕਹਿੰਦਾ ਕਹਿੰਦਾ ਤੁਸੀਂ ਛੰਡੇ ਚੱਕੀ ਫਿਰਦੇ ਮਮੀ ਜਾਂਦੇ ਨਹੀਂ ਆਗੂ ਫੋਨ ਨਹੀਂ ਚੱਕਦੇ ਸਾਡੇ ਬੱਚੇ ਸਾਨੂੰ ਲੈ ਗਏ ਵੀਰੇ ਅਸੀਂ ਜਾ ਕੇ ਕਰਿਆ ਉਹ ਕਰ ਲੇ ਮਾਮਾ ਧੀਆਂ ਛਡਵਾ ਲੀਆਂ ਸੀ ਇਕੱਲੇ ਮੁੰਡੇ ਨੂੰ ਹੱਥ ਕੜੀ ਲਾ ਕੇ ਲੈ ਗਏ ਉਹ ਕਹਿੰਦੇ ਤੁਸੀਂ ਜਿੱਥੇ ਬੱਤੀ ਦੀਆਂ ਲੰਗਣਾ ਕਰਤੀ ਜੇ ਤੁਹਾਡੇ ਥੱਪੜ ਧੌਲ ਮਾਰ ਦਿੰਦੇ ਉੱਥੇ ਵੀ ਸਾਡੀ ਬੇਇੱਜ਼ਤੀ ਹੋ ਜਾਂਦੀ ਉਦੋਂ ਵੀਰੇ ਸਾਡੀ ਇੱਜ਼ਤ ਹੁੰਦੀ ਹੈ ਜਦੋਂ ਗੋਤਨੀ ਫੜ ਕੇ ਪੁੱਤ ਸਾਨੂੰ ਚੱਕ ਕੇ ਲੈ ਜਾਂਦੀ ਹੈ ਉਦੋਂ ਸਾਡੀ ਇੱਜ਼ਤ ਬੰਦਿਆ ਅਸੀਂ ਆਪ ਦੇ ਖਤਰ ਜਾਨ ਨਹੀਂ ਸਕਦੇ ਉਹ ਸੇਵਕ ਨੇ ਤੇ ਇਹ ਸੈਭੀ ਨੇ ਸਾਡੇ ਘਰੇ ਆ ਕੇ ਕਿਹਾ ਬੱਚੇ ਸਾਡੇ ਘਰੇ ਬੈਠੇ ਸੀਗੇ ਉਦੋਂ ਵਿੱਚ ਵੀ ਤੂੰ ਤੂੰ ਮੈਂ ਮੈਂ ਬਤ ਹੋਈ ਫਿਰ ਸੇਵਕ ਨੇ ਬਾਅਦ ਚ ਮਾਫੀ ਵੀ ਮੰਗੀ ਐ ਬਲਾਕ ਦੇ ਵਿੱਚ ਬੁਲਾਏ ਵੀ ਕੇ ਵੀ ਭੈਣਾ ਕਿਉਂ ਨਹੀਂ ਆਉਂਦੀ ਆਉਂਦੀ ਆ ਉਸ ਕਰਕੇ ਵੀ ਅਸੀਂ ਘਰੇ ਬੈਠੇ ਤਾਂ ਤਾਂ ਅਸਤੀਫਾ ਦਿੱਤਾ ਵੀ ਸੁਣਦਾ ਸਾਡਾ ਕੋਈ ਹੈ ਹੀ ਨਹੀਂ ਕੋਈ ਵੀ ਗੱਲ ਪਿੰਡ ਸਾਨੂੰ ਤੰਗ ਕਰੀ ਜਾਂਦਾ ਵੀ ਸਾਡੇ ਤੁਸੀਂ ਕੋਈ ਕਿਸੇ ਕੁੰਡੀ ਫੜ ਲਈ ਕਿਸੇ ਦਾ ਕੁਝ ਕਰ ਲਈ ਵੀ ਸਾਡਾ ਕੰਮ ਕਰਵਾਓ ਜਦ ਇਹ ਸੁਣਦੇ ਨਹੀਂ ਵੀਰੇ ਅਸੀਂ ਅੱਕ ਕੇ ਅਸਤੀਫਾ ਦਿੱਤਾ ਸੀ ਕੀ ਨਾਮ ਹੈ ਜੀ ਤੁਹਾਡਾ ਬਲਜੀਤ ਗੌਰ ਜੀ ਪਿੰਡ ਪਿੰਡ ਲੇਲਕਲਾਂ ਜੀ ਕਸਾਨ ਜੁਨੀਅਰ ਚ ਕੰਮ ਕਰਦੀ ਸੀ ਜੀ ਬਲਾਕ ਆਗੂਆਂ ਮਜ਼ਦੂਰ ਜਥੇਬੰਦੀ ਦੀ ਜਿੱਦੇ ਤੋਂ ਧਰਨਾ ਲੱਗਿਆ ਸੀ ਪੈਟਰੋਲ ਪੰਪ ਤੇ ਪਹਿਲੇ ਦਿਨ ਤੋਂ ਦੂਜਾ ਦਿਨ ਛੱਡ ਕੇ ਤੀਜੇ ਦਿਨ ਮੈਂ ਉੱਥੇ ਜਾਣ ਲੱਗੀ ਸੀ ਉਹਦੇ 2-4 ਬੁੜੀਆਂ ਲੈ ਕੇ ਗਈ ਉਦੋਂ ਬਾਅਦ ਜੀ ਮੈਂ 80-85 ਬੁੜੀਆਂ ਤੇ ਕਰਤੀਆਂ ਇਹ ਜਥੇਬੰਦੀ ਦਾ ਮੈਂ ਇੰਨਾ ਖਿੱਚ ਕੇ ਕੰਮ ਕਰਿਆ ਜਿੰਨਾ ਵੀ ਕਹਿ ਦਵਾਂ ਤੁਸੀਂ ਅੱਜ ਜਥੇਬੰਦੀ ਜੋ ਮੇਰੇ ਤੇ ਦੋਸ ਲੌਂਡੀ ਐ ਉਹ ਦੋਸ ਹੈ ਨਹੀਂਗਾ ਕਿਵੇਂ ਨਹੀਂ ਹੈਗਾ ਜੀ ਅਸੀਂ ਉਹਨਾਂ ਤਸੀਬਾ ਆਪਦੀਆਂ ਜਿਹੜੀਆਂ ਪ੍ਰੋਬਲਮਾਂ ਸੀ ਜਦ ਅਸੀਂ ਆ ਪਹਿਣਾ ਮਾਥ ਦੀਆਂ ਸੀ ਸਾਡੇ ਪੂਰੇ ਨਹੀਂ ਹੁੰਦੇ ਸੀ ਅਸੀਂ ਇੱਕ ਦੋ ਆਗੂਆਂ ਨੂੰ ਵੀ ਕਿਹਾ ਵੀ ਵਿੱਚ ਕੋਈ ਵੀਰ ਸਾਰੀ ਜਥੇਬੰਦੀ ਸਤਿਕਾਰਯੋਗ ਹੈ ਜੇ ਅਸੀਂ ਕਹਿੰਨੇ ਆ ਵੀ ਗਰਾਹਾਂ ਜਥੇਬੰਦੀ ਵਧੀਆ ਹੈ ਅਸੀਂ ਜਦ ਮੇਰੇ ਨਾਲ ਮੈਂ ਆਪ ਕੰਮ ਕਰਦੀ ਸੀ ਵੀਰਾ ਸੂਬਾ ਕੰਮ ਕਰਦਾ ਸੀ ਧਰਵਿੰਦਰ ਕੰਮ ਕਰਦਾ ਸੀ ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹਨਾਂ ਵਿੱਚ ਕੋਈ ਕਮੀ ਹੈ ਠੀਕ ਹੈ ਅਸੀਂ ਕਹਿੰਦੀਆਂ ਦੀਆਂ ਵੀ ਵੀਰੇ ਕਿਸੇ ਕਾਰਨ ਸਾਨੂੰ ਆ ਕੇ ਘਰੇ ਪੁੱਛੋ ਸਾਲ ਹੋ ਗਿਆ ਸਾਨੂੰ ਬੈਠੀਆਂ ਨੂੰ ਕਾਹਤੋਂ ਬੈਠੀਆਂ ਉਹ ਬਤੀਰੇ ਦੀ ਕਾਰਨ ਅਸੀਂ ਬੈਠੀਆਂ ਅਸੀਂ ਦੱਸਣਾ ਨਹੀਂ ਚਾਹੁੰਦੀਆਂ ਕਿ ਧੀ ਪਹਿਣਦੀ ਇਹਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਆ ਸੀਤੀ ਪਹਿਣਦੀ ਲੱਖੀ ਕਰਦੇ ਆ ਵੀਰੇ ਅਸੀਂ ਜਿੱਤ ਨੰਗੀ ਨਹੀਂ ਕਰ ਸਕਦੇ ਜੰਤਕ ਚ ਕੀ ਹੋਇਆ ਕੀ ਸੀਗਾ ਮਤਲਬ ਕਿ ਜਿਹੜਾ ਧੀਆਂ ਪਹਿਣ ਵਾਲੀ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਵੀਰੇ ਜੋ ਕੋਈ ਉਹ ਬੰਦਾ ਹੁੰਦਾ ਸਾਰੀ ਜਥੇਮੰਦੀ ਮਾੜੀ ਨਹੀਂ ਹੁੰਦੀ ਆਗੂ ਹੈ ਕੋਈ ਆਗੂ ਹੈ ਵੀਰ ਜੀ ਅਸੀਂ ਨਾਂ ਲੈਣਾ ਨਹੀਂ ਚਾਹੁੰਦੇ ਕਿਉਂ ਸਾਡੀ ਧੀਆ ਭੈਣਾਂ ਨੇ ਪੰਜਾਬ ਦੀਆਂ ਇਸ ਤਰ੍ਹਾਂ ਦੀ ਮੰਗ ਕਰਦુંਗੀ ਉਹ ਸਾਗੂ ਦੇ ਕਿਸ ਤਰ੍ਹਾਂ ਹੀ ਕਾਰਵਾਈ ਹੋਣੀ ਚਾਹੀਦੀ ਅਸੀਂ ਜੇ ਆਪਦੇ ਨਾਲ ਉਹਦੇ ਨਾਲ ਕੰਮ ਕਰਨੇ ਨਹੀਂ ਚਾਹੁੰਦੀਆਂ ਨਾ ਅਸੀਂ ਉਸ ਆਗੂ ਨਾਲ ਖੜਨਾ ਚਾਹੁੰਦੀਆਂ ਜੇ ਕੱਲ ਨੂੰ ਉਹ ਆਗੂ ਨੂੰ ਬਾਹਰ ਕੱਢ ਦਿੱਤਾ ਜਾਂਦਾ ਤੁਸੀਂ ਸਾਨੂੰ ਫਿਰ ਵਿੱਚ ਸ਼ਾਮਲ ਕਰਨ ਨੂੰ ਕਹਿੰਦੇ ਨਹੀਂ ਜਦੋਂ ਸਾਡੇ ਤੇ ਚਿੱਕੜ ਲਾਇਆ ਵੀਰੇ ਹੁਣ ਸਾਨੂੰ ਅੱਜ ਸਮੁੰਦਰ ਦੀ ਦੇ ਵਿੱਚੋਂ ਦੋ ਹੀ ਕਬਾੜੀਆਂ ਕੱਢੀਆਂ ਜਾਂਦੀਆਂ ਨੇ ਉਹਨਾਂ ਤਾਂ ਕਮੀ ਆਉਂਦੀ ਨਹੀਂ ਸਾਨੂੰ ਤਾਂ ਇਹ ਗੱਲ ਦਾ ਬਹੁਤ ਜ਼ਿਆਦਾ ਮਹਿਸੂਸ ਹੋ ਗਿਆ ਮੇਰੇ ਜਿੰਨਾ ਤਾਂ ਕੰਮ ਕਿਸੇ ਆਗੂ ਨੇ ਅੱਜ ਤੱਕ ਮੈਂ ਕਹਿੰਨੀ ਆ ਵੀਰੇ ਮੈਂ ਦੇਖਿਆ ਨਹੀਂ ਜਿੰਨਾ ਮੈਂ ਕੰਮ ਕਰਿਆ ਅੰਨਾ ਦਿਹਾੜੀ ਕੀਤੀ ਠੀਕ ਹੈ ਜਦੋਂ ਮੇਰੇ ਤੇ ਦੋਸ਼ ਲਾਇਆ ਵੀ ਇਹਨਾਂ ਨੇ ਨੂਰਾਨੀ ਦੀ ਗੱਲ ਰੱਖੀ ਵੀ ਜਵਾਬ ਦਿਵਾਓ 18 ਸਾਲ ਤੱਕ ਜਵਾਬ ਨਹੀਂ ਦਿਵਾਏ ਜਾਂਦੇ ਮੈਂ ਕਹਿੰਨੀ ਆ ਜਵਾਬ ਚਾਰ ਸਾਲ ਹੋ ਗਏ ਆਪਣੇ ਦਮ ਤੇ ਲੈ ਕੇ ਮੈਂ ਪੜ੍ਹਾਏ ਨੇ 10ਵੀਂ ਚ ਮੇਰੀ ਪੋਤੀ ਐ 8ਵੀਂ ਚ ਮੇਰਾ ਪੋਤਾ ਐ ਨੂਰਾਨੀ ਮੇਰੇ ਘਰੇ ਐ ਉਹ ਕੋਈ ਆਪਣੀਆਂ ਘਰ ਦੀਆਂ ਪ੍ਰੋਬਲਮਾਂ ਚ ਜੀ ਚਲੋ ਠੀਕ ਆਪਦੇ ਪੇਕੇ ਸੌਰੇ ਦੁਨੀਆ ਜਾਂਦੀ ਆਈ ਜੀ ਜਥੇ ਬੰਦੀ ਦਾ ਮੈਂ ਕੋਈ ਸਾਥ ਨਹੀਂ ਮੰਗਿਆ ਅੱਜ ਇਹ ਜਿਹੜਾ ਇਹਨਾਂ ਨੇ ਮੇਰੇ ਤੇ ਚਿੱਕੜ ਲਾਇਆ ਇਹ ਬੇਫਜ਼ੂਲ ਹੈ ਅਸੀਂ ਤਾਂ ਕੋਈ ਜਿਹੜੀਆਂ ਪ੍ਰੋਬਲਮਾਂ ਤੋਂ ਤੰਗ ਆਈਆਂ ਸੀ ਸਾਰੇ ਆਗੂਆਂ ਨੂੰ ਪਤਾ ਹੈ ਵੀਰਾ ਬਹਾਦਰ ਸਿੰਘ ਨੂੰ ਵੀ ਕਿਹਾ ਹੋਇਆ ਹੈ ਵੀਰੇ ਸੂਬੇ ਨੂੰ ਵੀ ਕਿਹਾ ਤੀ ਫਿਰ ਸਾਡੀ ਨਹੀਂ ਮੰਨੀ ਗਈ ਨਹੀਂ ਸੁਣੀ ਗਈ ਉਹਨਾਂ ਤੋਂ ਤੰਗ ਆ ਕੇ ਜੀ ਅਸੀਂ ਤਸੀਫਾ ਦਿੱਤਾ ਆਪਦੀਆਂ ਕਮੀਆਂ ਦੇ ਪਰਦੇ ਪਾਉਣ ਵਾਸਤੇ ਆਪਦੇ ਪਰਦੇ ਪਾਉਣ ਹਾਂਜੀ ਹਾਂਜੀ ਮੇਰਾ ਨਾਮ ਜਸਬੀਰ ਕੌਰ ਹੈ ਜੀ ਲਹਿਰੇ ਬਲਾਕ ਦੀ ਆਗੂ ਆ ਜੀ ਅਗਰ ਆਹ ਜੱਥੇ ਬੰਦੀ ਜੀ ਅਗਰ ਆਹ ਜੱਥੇ ਦੇਵਿੰਦਪ ਕੰਮ ਕਰਦੇ ਤੇ ਜੀ ਹੁਣ ਅਸੀਂ ਉੱਥੋਂ ਤਸੀਫਾ ਦੇ ਚੁੱਕੇ ਹਾਂ ਕੀ ਕਾਰਨ ਸੀ ਇਸ ਤੀ ਸੇਵਾ ਦੇਣ ਦਾ ਜੀ ਉਹਨਾਂ ਆਗੂਆਂ ਦਾ ਕੋਈ ਚੱਲਣ ਚਾਲ ਠੀਕ ਨਹੀਂ ਸੀ ਇਸ ਕਰਕੇ ਅਸੀਂ ਜੀ ਸੇਵਾ ਦਿੱਤਾ ਹੁਣ ਉਹ ਆਗੂ ਸਾਡੇ ਤੇ ਚਿੱਕੜ ਦੇਖਦੇ ਨੇ ਉਹ ਕਹਿੰਦੇ ਨੇ ਸਾਨੂੰ ਵੀ ਇਹ ਜ਼ਮੀਨ ਕਰਕੇ ਤੀ ਅਸੀਂ ਮੋਦੀ ਕੋਲੇ ਵੀ ਜ਼ਮੀਨ ਕਰਕੇ ਗਏ ਤੇ ਉੱਥੇ ਕਿਹੜਾ ਸੀ ਭਾਂਡੇ ਲੈਣ ਗਏ ਤੇ ਮੋਦੀ ਕੋਲੇ ਜ਼ਮੀਨ ਕਰਕੇ ਲੜਦੇ ਤੇ ਅਸੀਂ ਜ਼ਮੀਨ ਕਰਕੇ ਲੜਦੇ ਰਹਾਂਗੇ ਇਸ ਕਰਕੇ ਜਿਹੜੀ ਮੇਰੀ ਜ਼ਮੀਨ ਹੈ ਉਹ ਤਾਂ ਕੰਨੇ ਸਾਲਾਂ ਤੋਂ ਮੈਂ ਦੇ ਚੁੱਕੀ ਆ ਮੇਰਾ ਉਹ ਚ ਕੋਰਟ ਚ ਚੱਲਦਾ ਉਹ ਮੈਂ ਆਪੇ ਨੂੰ ਵੇੜੂਗੀ ਮੈਂ ਬਾਦਰ ਨੂੰ ਪੁੱਛਣਾ ਚਾਹੁੰਨੀ ਆ ਇਹ ਬਾਦਰ ਕਹਿੰਦਾ ਵੀਰਾ ਕਹਿੰਦਾ ਵੀ ਦੇਖੀ ਇਹ ਇਹ ਆਪਦੇ ਆਪਦੇ ਹਿਸਾਬ ਨਾਲ ਜਥੇਵੰਦੀ ਚਲਾਉਂਦੀਆਂ ਨੇ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਚੱਲੂਗੀ ਹੁਣ ਕਾਇਦਾ ਕਾਨੂੰਨ ਇਹਨਾਂ ਦਾ ਜੇ ਬਾਧਰ ਰੱਖ ਲੈਂਦਾ ਉਹ ਉਹ ਕਾਇਦਾ ਕਾਨੂੰਨ ਚੰਗਾ ਜੇ ਉਹਨੂੰ ਵਿਕੀ ਦਾ ਮਸਲਾ ਪੁੱਛੇ ਬਾਧਰ ਨੂੰ ਬਲਾਕਕਾਰਾਂ ਦੇ ਮਸਲੇ ਤਾਂ ਇਹ ਰੱਖ ਲੈਂਦੇ ਨੇ ਇਹ ਸਾਡੇ ਮਸਲੇ ਵੇਲੇ ਕਹਿੰਦੇ ਆਪਦੇ ਹਿਸਾਬ ਨਾਲ ਚਲਾਉਂਦੀਆਂ ਨੇ ਮਸਲੇ ਇਹ ਤਾਂ ਨਹੀਂ ਅਸੀਂ ਮਸਲਾ ਲੈਂਦੇ ਇਹ ਮੈਂ ਵੀਰੇ ਨੂੰ ਇਹ ਗੱਲ ਕਹਿਣਾ ਚਾਹੁੰਦੀ ਆਂ ਵੀ ਸਾਡੇ ਤੇ ਚਿੱਕਰ ਨਾ ਡੇ ਅੱਗੇ ਚਿੱਕਰ ਡੇਗਣ ਦੀ ਵਜ੍ਹਾ ਇਹ ਕਹਿੰਦੇ ਵੀ ਅਸੀਂ ਔਰਤਾਂ ਦਾ ਸਤਿਕਾਰ ਕਰਦੇ ਆਂ ਜੇ ਔਰਤਾਂ ਦਾ ਸਤਿਕਾਰ ਕਰਦਾ ਹੈ ਬਾਈ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਬੰਦਿਆਂ ਵਾਂਗੂ ਆ ਕੇ ਸਾਡੇ ਨਾਲ ਗੱਲ ਕਰ ਲੈ ਤੀਵਿਆਂ ਵਾਂਗੂ ਮੇਹਣੇ ਨਾ ਦੇਵੇ ਸਾਨੂੰ ਮੇਹਣੇ ਦੇਣ ਦੀ ਕੋਸ਼ਿਸ਼ ਨਾ ਕਰੇ ਵੀ ਅਸੀਂ ਮੇਹਣੇ ਦੇਵਾਂ ਇਹਨਾਂ ਨੂੰ ਇਹ ਜਿਹੜਾ ਰਾਮਚੰਦ ਹੈ ਚੋਟੀਆਂ ਇਹ ਕਹਿੰਦਾ ਜੇ ਦੋ ਵਾਲਟੀਆਂ ਸਮੁੰਦਰ ਚੋਂ ਲਿਕੜੀਆਂ ਕੋਈ ਫਰਕ ਨਹੀਂ ਪੈਂਦਾ ਜਿਹੜੀ ਸਾਡੀ ਭੈਣ ਹੈ ਕਰਮਜੀਤ ਖੰਡੇਵਾਦ ਜਦੋਂ ਉਹ ਜਥੇਬੰਦੀ ਚ ਸਾਡੇ ਨਾਲ ਕੰਮ ਕਰਦੀ ਸੀ ਉਹਨੂੰ ਇਹ ਰੋਜ਼ ਫੋਟੋਆਂ ਪਾਉਂਦਾ ਤੀਗਾ ਰਾਮਚੰਦ ਜਿੱਦਿਆਂ ਉਹਦਾ ਕੋਈ ਮਸਲਾ ਹੋਇਆ ਉਹਦੇ ਉਹਨੇ ਫੋਟੋ ਪਿੱਛਾ ਹਟਾ ਲਈ ਉਹਦਾ ਨੰਬਰ ਬਲਾਕ ਕਰਤਾ ਉਸ ਤੋਂ ਬਾਅਦ ਉਹਦੀ ਯਾਤ ਨਹੀਂ ਪੁੱਛੀ ਇਹਨਾਂ ਨੇ ਇਹ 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 ਜੇ ਬਤੀਰੇ ਨੇ ਬਈ ਇਹਨਾਂ ਦੇ ਆਗੂਆਂ ਦੇ ਇਹ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਗੱਲ ਕਰਨ ਚਾਹੇ ਸਾਡੇ ਪਿੰਡ ਚ ਇਕੱਠ ਰੱਖਣ ਚਾਹੇ ਆਪਦੀ ਕਿਤੇ ਮੀਟਿੰਗ ਰੱਖਣ ਸਾਡੀ ਗੱਲ ਸੁਣਨੇ ਇਹ ਸਾਡੇ ਦੇ ਉਲਟੇ ਚਿੱਕੜਨਾ ਡੇਗਣ ਜਿਹੜਾ ਵੀ ਆਗੂ ਇਹ ਚੋ ਦਸੂਵਾ ਦੇ ਕੇ ਜਾਂਦਾ ਉਹਨੂੰ ਬਸ ਐਂ ਕਹਿ ਦਿੰਦੇ ਨੇ ਚਿੱਕੜ ਦੇ ਕੇ ਵੀ ਮੁੜ ਕੇ ਉਹ ਛੰਡਾ ਡੰਡਾ ਲੈ ਕੇ ਬੈਠਣ ਜੋਗਾ ਵੀ ਨਾ ਰਹੇ ਜਥੇਬੰਦੀ ਦੇ ਵਿੱਚ ਇੱਕ ਕਾਰਨ ਕੀ ਸੀਗਾ ਤੁਹਾਡਾ ਜਿਹੜਾ ਵੀ ਅਸਤੀਫਾ ਦਿੱਤਾ ਹੈਗਾ ਕੋਈ ਔਰਤਾਂ ਨਾਲ ਜਿਹੜੀ ਬਦਸਲੂਕੀ ਹੁੰਦੀ ਸੀ ਜਾਂ ਕੀ ਸੀ हां जी ਅਸੀਂ ਕਿਸੇ ਕੁੜੀ ਨਾਲ ਗਈਆਂ ਸੀ ਜੀ ਉਹ ਕੁੜੀ ਦਾ ਰੌਲਾ ਸੀ ਉਹਦੇ ਸੌਰਿਆਂ ਨਾਲ ਉਹ ਉਹਦਾ ਜਦ ਰੌਲਾ ਸੀ ਉਹਦੇ ਨਾਲ ਗਈਆਂ ਬਾਅਦ ਚ ਉਹਦੇ ਠਾਣੇ ਚ ਗਈਏ ਉਹਦੇ ਨਾਲ ਸਾਰਾ ਉਹਦੇ ਨਾਲ ਮਸਲਾ ਹੱਲ ਕਰਿਆ ਉਹਦਾ ਨੰਬਰ ਮੈਨੂੰ ਦਿੱਤਾ ਗਿਆ ਮੈਂ ਉਹਦੇ ਨਾਲ ਗੱਲਬਾਤ ਕਰਦੀ ਰਹੀ ਮੈਂ ਉਹ ਧੀ ਬਣਾ ਲਈ ਆਪਦੀ ਉਹ ਮੇਰੇ ਕੋਲੇ ਹੁਣ ਵੀ ਆਉਂਦੀ ਹੈ ਅੱਜ ਵੀ ਆਉਂਦੀ ਹੈ ਇਹ ਆਗੂਆਂ ਨੇ ਉਹਨੂੰ ਡੱਕ ਕੇ ਦਿੱਤੇ ਬਿਨੈ ਤਾਂ ਸਾਡੇ ਹਿਸਾਬ ਨਾਲ ਚੱਲ ਨਹੀਂ ਤੇਰਾ ਮਸਲਾ ਹੱਲ ਨਹੀਂ ਹੋਣ ਦਿੰਦੇ ਉਪਰ ਆਗੂਆਂ ਕੋਲੇ ਗੱਲ ਪਹੁੰਚਾਈ ਗਈ ਹਾਂ ਉਪਰ ਆਗੂਆਂ ਕੋਲੇ ਪਹੁੰਚਾਈ ਆ ਕੋਈ ਆਗੂਆਂ ਨੇ ਸਾਡੀ ਸੁਣਮਾਈ ਨਹੀਂ ਕਰੀ ਜੀ ਇਸੇ ਕਰਕੇ ਇਸੇ ਤਰ੍ਹਾਂ ਹਾਂ ਇਸੇ ਕਾਕੇ ਦਿੱਤਾ ਫਿਰ ਹੁਣ ਇਹ ਬਾਦਰ ਦੀ ਨਾਲ ਚਲਦੀ ਹੈ ਜਥੇਵੰਦੀ ਹੋਰ ਕੁੜੀ ਹੈ ਇਹ ਪੋਰਟ ਦਾ ਮਸਲਾ ਕਰਿਆ ਇਹਨਾਂ ਨੇ ਉਹਦੇ ਉਹਦੇ ਤਲਾਕ ਦਵਾਇਆ ਉਹ ਤੋਂ 60 ਲੱਖ ਰੁਪਈਆ ਲੈਂਤਾ ਇਹਨਾਂ ਨੇ ਉਹ ਉਹਦੇ ਵਾਰੀ ਇਹਨਾਂ ਦਾ ਕਾਇਦਾ ਕਾਨੂੰਨ ਕਹਿੰਦੇ ਸਾਨੂੰ ਪੜ੍ਹ ਕੇ ਸੁਣਾ ਦੇਣ ਸਾਨੂੰ 5 ਸਾਲ ਹੋ ਗਏ ਸਾਨੂੰ ਉਹ ਕਾਇਦਾ ਕਾਨੂੰਨ ਨਹੀਂ ਮਿਲਿਆ ਹੈਗਾ 60 ਲੱਖ ਦਾ ਇਲਜ਼ਾਮ ਵੱਡਾ ਲਾ ਰਹੇ ਨਾ 60 ਲੱਖ ਲੈਂਤਾ ਜੀ ਉਹਨਾਂ ਦਵਾਇਆ ਉਹ ਕੁੜੀ ਨੂੰ ਬੀ ਦੋੜੇ ਸਿਮਨਾ ਦਵਾਏ ਉਹ ਇਹਨਾਂ ਦੇ ਕੈਦਿਆ ਕਾਨੂੰਨ ਚ ਆਉਂਦਾ ਬਾਦਰ ਨੂੰ ਪੁੱਛਣਾ ਚਾਹੁੰਦੇ ਆ ਸੀ 13 ਦਿਨ ਧਰਨਾ ਲਾਇਆ 13 ਦਿਨ ਧਰਨਾ ਲਾਇਆ ਸਾਡੇ ਪਿੰਡ ਚੋਂ 14 ਲੱਖ ਰੁਪਈਆ ਇਕੱਠਾ ਹੁੰਦਾ ਹੈਗਾ ਉਹਦਾ ਸਾਬ ਕਿਤਾਬ ਕੌਣ ਦਿੰਦਾ ਬਈ ਜਿਹੜਾ ਹੋਰ ਹੈ ਜਥੇਬੰਦੀ ਚ ਦੋ ਦੋ ਢਾਈ ਢਾਈ ਕਿੱਲੇ ਤੇ ਇਹਨਾਂ ਦੇ 11 11 ਕਿੱਲੇ ਕਰ ਗਏ ਫਿਰ ਉਹਨਾਂ ਦਾ ਵੀ ਹਿਸਾਬ ਦੇਣ ਇਹ ਦਿੱਲੀ ਵਾਲੇ ਬਈ ਪੈਸਾ ਹੋ ਗਿਆ ਅੰਦਾ ਇਹਨਾਂ ਨੇ ਆਗੂਆਂ ਨੇ ਗੱਡੀਆਂ ਲੈ ਲਈਆਂ ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ ਅਸੀਂ ਬੱਸਾਂ ਤੇ ਚੜਦੇ ਆ ਇਹਨਾਂ ਤੋਂ 10 10 ਰੁਪਈਏ ਮੰਗਦੇ ਆ ਇਹਨਾਂ ਨੂੰ ਆਏ ਪੁੱਛੋ ਵੀ ਔਰਤਾਂ ਦਾ ਸਤਿਕਾਰ ਕਰਦੇ ਆ ਤੁਸੀਂ ਕਿਹੜੀ ਔਰਤ ਦਾ ਤੁਸੀਂ ਜੇ ਬੈਂਕ 'ਚ ਨਾਮ ਲਿਖਿਆ ਰੱਖਿਆ ਜੱਫੇਵੰਦੀ 'ਚ ਕਿਸੇ 'ਚ ਲਿਖਿਆ ਆਇਆ ਹੋਇਆਗਾ ਔਰਤਾਂ ਦਾ ਕੀ ਸਤਿਕਾਰ ਹੈ ਤੁੱਪੇ ਬਿਠਾਉਣਾ ਸਤਿਕਾਰ ਹੈ ਠਾਣੇ ਦੇ ਮੁਰੇ ਤੁਸੀਂ ਬੈਠੀਆਂ ਰਹੋ ਅਸੀਂ ਅੰਦਰ ਜਾ ਕੇ ਗੱਲ ਕਰਕੇ ਉਹਨਾਂ ਅਫਸਰਾਂ ਨਾਲ ਉਹੀ ਅਫਸਰਾਂ ਨਾਲ ਸਾਡੀ ਗੱਲ ਬਣਦੀ ਹੈ ਠਾਣੇਦਾਰਾਂ ਨਾਲ ਭਾਈ ਉਹ ਵੀ ਸਾਡੇ ਨੇ ਸਾਡੇ ਨਾਲ ਗੱਲ ਕਰਦੇ ਨੇ ਦੂਣਾ ਉੱਤੇ ਸਾਨੂੰ ਆਏ ਕਹਿੰਦੇ ਨੇ ਕਹਿੰਦੇ ਤੁਸੀਂ ਜੂਨੀਅਰ ਦੇ ਸਖਤਰ ਹੋ ਵੀ ਤੁਸੀਂ ਪੁੱਠਾ ਸਿੱਧਾ ਬੋਲੀ ਜਾਓ ਇੱਥੇ ਬਾਰਗੇ ਖੜੀਆਂ ਅਸੀਂ ਬਣਾ ਕੇ ਰੱਖਾਂਗੇ ਅਫਸਰਾਂ ਨਾਲ